ਪੁਲਿਸ ਥਾਣਾ dera baba nanak ਅਧੀਨ ਪੈਂਦੇ ਪਿੰਡ ਸ਼ਾਹਪੁਰ ਜਾਜਨ ਦੇ ਵਿੱਚ ਪੈਂਤੀ ਸਾਲਾ ਨੌਜਵਾਨ ਰਾਜਵਿੰਦਰ ਸਿੰਘ ਦੀ ਭੇਦਭਰੇ ਹਾਲਾਤਾਂ ਦੇ ਵਿੱਚ ਮੌਤ ਹੋਣ ਦਾ ਸਮਾਚਾਰ ਮਿਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਨੌਜਵਾਨ ਰਾਜਵਿੰਦਰ ਸਿੰਘ ਪੁੱਤਰ ਮੱਖਣ ਸਿੰਘ ਦੇ ਭਰਾ ਬਲਵਿੰਦਰ ਸਿੰਘ ਅਤੇ ਭੈਣ ਜਗਜੀਤ ਕੌਰ ਨੇ ਦੱਸਿਆ ਕਿ ਰਾਜਵਿੰਦਰ ਸਿੰਘ ਬੀਤੇ ਕੱਲ ਚੰਗਾ ਭਲਾ ਰੋਟੀ ਪਾਣੀ ਛਕ ਕੇ ਆਪਣੇ ਮਕਾਨ ਦੇ ਅੰਦਰ ਸੁੱਤਾ ਪਿਆ ਸੀ, ਪਰ ਅੱਜ ਸਵੇਰੇ ਜਦੋਂ ਉਹ ਆਪਣੇ ਕਮਰੇ ਦੇ ਵਿੱਚੋਂ ਬਾਹਰ ਨਹੀਂ ਆਇਆ ਤਾਂ ਅਸੀਂ ਉਸ ਨੂੰ ਬੜੀਆਂ ਹੀ ਆਵਾਜ਼ਾਂ ਮਾਰੀਆਂ, ਪਰ ਉਸਨੇ ਕੋਈ ਵੀ ਆਵਾਜ਼ ਨਹੀਂ ਦਿੱਤੀ ਤੇ ਸ਼ੱਕ ਪੈਣ ਤੇ ਅਸੀਂ ਮਿਸਤਰੀ ਨੂੰ ਬੁਲਾ ਕੇ ਗ੍ਰਿਲ ਨੂੰ ਕਟਵਾ ਕੇ ਅੰਦਰ ਦੇਖਿਆ ਤਾਂ ਉਸ ਦੀ ਪੱਖੇ ਦੇ ਨਾਲ ਲਾਸ਼ ਲਟਕ ਰਹੀ ਸੀ। ਉਹਨਾਂ ਦੱਸਿਆ ਕਿ ਕਮਰੇ ਦੇ ਬਾਹਰ ਤਾਲਾ ਲੱਗਾ ਹੋਇਆ ਸੀ, ਜਿਸ ਕਾਰਨ ਉਹਨਾਂ ਦਾ ਸ਼ੱਕ ਹੋਰ ਵੱਧ ਜਾਂਦਾ ਹੈ ਕਿ ਉਸ ਦਾ ਕਤਲ ਕੀਤਾ ਗਿਆ ਹੈ।
ਜੀਤ ਕੌਰ ਆ। ਮੈਂ ਗੁਰਚੱਕ ਤੋਂ ਕੱਲ ਤਿੰਨ ਵਜੇ ਇੱਥੇ ਵੀਰ ਵੱਡੇ ਦੇ ਘਰ ਆਈ ਹਾਂ, ਵੱਡੇ ਵੀਰ ਦੇ ਘਰ ਆਈ ਹਾਂ, ਰਾਤ ਰਹੀ ਹਾਂ ਇੱਥੇ ਹੀ। ਜਿਹੜਾ ਨਿੱਕਾ ਵੀਰ ਆ, ਉਹਨੇ ਰਾਤੀ ਰੋਟੀ ਖਾਧੀ ਹੈ, ਬੜੀਆਂ ਸੋਹਣੀਆਂ ਗੱਲਾਂ ਕੀਤੀਆਂ, ਆਪਣੇ ਘਰ ਆ ਗਿਆ, ਆ ਕੇ ਲੰਮੇ ਪੈ ਗਿਆ ਵੀਰ ਮੇਰਾ। ਅਸੀਂ ਸਵੇਰੇ ਆਏ ਆ, ਗਿਆਰਾਂ ਵਜੇ ਅੱਗੇ ਆ, ਇਹ ਨਾ ਉੱਠਿਆ, ਨਾ ਇਹਨੇ ਅੰਦਰੋਂ ਆਵਾਜ਼ ਦਿੱਤੀ ਆ। ਅਸੀਂ ਬੜੀਆਂ ਆਵਾਜ਼ਾਂ ਮਾਰੀਆਂ ਆਪਣੇ ਭਰਾ ਨੂੰ ਕਿ ਉੱਠ ਜਾ, ਉੱਠ ਜਾ, ਆਵਾਜ਼ ਦੇ, ਕਿਉਂ ਨਹੀਂ ਤੂੰ ਉੱਠਦਾ? ਮੈਂ ਬਹੁਤ ਜ਼ਿਆਦਾ ਆਵਾਜ਼ਾਂ ਮਾਰਦੀ ਰਹੀ ਹਾਂ, ਨਾਲ ਮੇਰੀ ਭਰਜਾਈ ਆ, ਉਹਨੇ ਵੀ ਬੜੀਆਂ ਆਵਾਜ਼ਾਂ ਮਾਰੀਆਂ ਨੇ, ਪਰ ਉਹ ਉੱਠਿਆ ਨਹੀਂ ਆ। ਜਦੋਂ ਉੱਠਿਆ ਨਹੀਂ, ਮੇਰੇ ਜੀ ਨੂੰ ਕੁਛ ਹੋ ਹੀ ਜਾਂਦਾ ਸੀ, ਮੈਂ ਇਹਨਾਂ ਦੀ ਵੱਡੀ ਭੈਣ ਆ। ਫਿਰ ਅਸੀਂ ਮਿਸਤਰੀ ਸੱਦਿਆ, ਮਿਸਤਰੀ ਆਇਆ, ਦਰਵਾਜ਼ਾ ਬਾਹਰੋਂ ਬੰਦ ਸੀ, ਜਿਹੜਾ ਸੀ ਨਾ ਦਰਵਾਜ਼ਾ ਬਾਹਰੋਂ ਬੰਦ ਸੀ। ਹਾਂ, ਅਸੀਂ ਮਿਸਤਰੀ ਸੱਦਿਆ, ਮਿਸਤਰੀ ਨੇ ਆ ਕੇ ਬਾਰੀ ਤੋੜੀ ਆ, ਬਾਰੀ ਦੀ ਗ੍ਰਿਲ ਵੱਢੀ ਆ, ਨਾਲ ਅੰਦਰ ਦੋ ਮਤਲਬ ਮੁੰਡੇ ਭੇਜੇ ਨੇ, ਉਹਨਾਂ ਵੇਖ ਕੇ ਦੱਸਿਆ ਕਿ ਅੰਦਰ ਵੀਰ ਤੁਹਾਡਾ ਟੰਗਿਆ ਹੈ ਪੱਖੇ ਦੇ ਨਾਲ, ਰਾਜਵਿੰਦਰ ਸਿੰਘ ਟੰਗਿਆ ਅੰਦਰ। ਮੈਂ ਰੌਲਾ ਪਾਇਆ, ਮੈਂ ਕਿਹਾ ਚਾਬੀ ਲੱਭੋ, ਚਾਬੀ ਨਾ ਕਿਤੇ ਖੁੱਲ ਜੇ, ਕਿਸ ਤਰ੍ਹਾਂ ਖੁੱਲੇ। ਫੇਰ ਉਹ ਮਿਸਤਰੀ ਨੇ ਸਾਰਾ ਤਾਲਾ ਜਿਹੜਾ ਵੱਢਿਆ, ਸਾਰਾ ਸਾਡਾ ਲੋਕ ਤੋੜਿਆ। ਫੇਰ ਅਸੀਂ ਅੰਦਰ ਗਏ, ਅੰਦਰ ਜਾ ਕੇ ਆਪਣਾ ਭਰਾ ਵੇਖਿਆ, ਮੇਰਾ ਭਰਾ ਮਰ ਗਿਆ।
ਕੀ ਕੀ ਕਾਰਨ?
ਇੱਕੋ ਗੱਲ ਮੇਰਾ ਭਰਾ ਇੱਕੋ ਗੱਲ ਕਹਿੰਦਾ ਸੀ ਕਿ ਮੇਰੇ ਘਰੋਂ ਭੱਜ ਗਈ ਆ, ਤੇਈ ਤਰੀਕ ਦੀ ਘਰੋਂ ਭੱਜ ਗਈ ਆ, ਉਹ ਕਿਸੇ ਬੰਦੇ ਹਰਜੋਤ ਸਿੰਘ ਜੋਤੇ ਦੇ ਨਾਲ ਭੱਜੀ ਆ, ਅੱਠ ਲੱਖ ਰੁਪਈਆ ਲੈ ਕੇ ਗਈ ਆ, ਨਾਲ ਸੋਨਾ ਲੈ ਕੇ ਗਈ ਆ। ਆਂਦੀ ਸੀ ਮੈਂ ਤੇਰੇ ਘਰ ਨਹੀਂ ਆਉਣਾ ਹੁਣ, ਮੈਂ ਨਹੀਂ ਬਹਿਣਾ। ਪੰਚਾਇਤੀ ਵੀ ਚੱਲਦੀ ਸੀ, ਗੱਲਬਾਤ ਸਾਰੇ ਦੱਸਦੇ ਹਾਂ, ਪਰ ਇਹ ਆ ਕਿ ਬਾਅਦ ਵਿੱਚ ਮੇਰੇ ਭਰਾ ਨੇ ਕਿਹਾ ਮੈਂ ਤੂੰ ਕਿੱਦਾਂ ਬਹਿ ਗਈ, ਮੈਂ ਤੈਨੂੰ ਤਲਾਕ ਨਹੀਂ ਦੇਣਾ, ਮੈਂ ਨਹੀਂ ਤਲਾਕ ਦੇਣਾ। ਪਹਿਲਾਂ ਆਂਦੀ ਸੀ ਦੇ ਮੈਨੂੰ ਤਲਾਕ, ਆਂਦਾ ਮੈਂ ਨਹੀਂ ਤਲਾਕ ਦੇਣਾ। ਹੁਣ ਉਹਨੂੰ ਕਿਤੇ ਖਬਰ ਪਈ ਹੈ, ਪਹੁੰਚੀ ਉਹਦੇ ਤੱਕ ਹੀ, ਇਹ ਮੈਨੂੰ ਤਲਾਕ ਨਹੀਂ ਦੇਣਾ ਚਾਹੁੰਦਾ। ਵੇਖੋ ਸਾਡੀ ਹੱਥ ਜੋੜ ਕੇ ਕਰਵਾਈ ਆ, ਇੱਕ ਮੇਰਾ ਅੱਗੇ ਇਹਨੇ ਮਾਰ ਦਿੱਤਾ ਸੀ। ਨਹੀਂ ਸਰ ਜੀ, ਖੁਦਕੁਸ਼ੀ ਨਹੀਂ ਉਹ ਕਰ ਸਕਦਾ, ਕਿਉਂਕਿ ਦੋ ਸਾਲ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਤੇ ਉਹਦੀਆਂ ਲੱਤਾਂ ਦੋਵੇਂ ਟੁੱਟੀਆਂ ਸੀ, ਉਹਦਾ ਚੂਲਾ ਟੁੱਟਾ, ਉਹ ਖੜ ਨਹੀਂ ਸਕਦਾ ਵਾਕਰ ਤੋਂ ਬਿਨਾਂ। ਉਹ ਕਦੀ ਇਹ ਕੰਮ ਨਹੀਂ ਕਰ ਸਕਦਾ ਕਿ ਵਾਕਰ ਤੋਂ ਬਿਨਾਂ ਜਾ ਕੇ ਏਡੀ ਤਾਂ ਚੜ੍ਹ ਕੇ ਫਾਹ ਲੈ ਸਕਦਾ ਨਹੀਂ ਆ, ਕਿਉਂਕਿ ਉਹ ਉੱਠ ਹੀ ਨਹੀਂ ਸਕਦਾ, ਖਲੋ ਹੀ ਨਹੀਂ ਸਕਦਾ ਤੇ ਫਾਹ ਕਿੱਦਾਂ ਲੈ ਸਕਦਾ।
ਨਹੀਂ, ਉਹ ਤੁਹਾਨੂੰ ਫਿਰ ਉਹਦੀ ਮੌਤ ਦਾ ਕਾਰਨ ਕੀ ਲੱਗਦਾ?
ਕਾਰਨ ਲੱਗਦਾ ਕਿ ਮੇਰੇ ਭਰਾ ਨੂੰ ਉਹ ਮਾਰ ਕੇ ਗਈ ਹੈ, ਉਹ ਮੁੰਡੇ ਨੂੰ, ਬੰਦੇ ਨੂੰ ਨਾਲ ਜੋ।